ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Himachal Pradesh ਦੇ ਵਿੱਚ ਇਸ ਵਾਰ ਪਹਾੜਾਂ ਤੇ ਜੋ ਆਫਤ ਟੁੱਟੀ ਹੈ, ਉਸ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਵਿੱਚ ਬਹੁਤ ਨੁਕਸਾਨ ਹੋਇਆ ਹੈ। ਇਸ ਵਾਰ ਮੌਨਸੂਨ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ ਤਬਾਹੀ ਮਚਾ ਰੱਖੀ ਹੈ। ਇਸ ਮਾਨਸੂਨ ਸੀਜ਼ਨ ਦੇ ਵਿੱਚ ਹਿਮਾਚਲ ਸੂਬੇ ਦੇ ਵਿੱਚ ਆਮ ਨਾਲੋਂ ਸਤਾਰਾਂ ਪ੍ਰਤੀਸ਼ਤ ਵੱਧ ਅਤੇ ਅਗਸਤ ਦੇ ਵਿੱਚ ਆਮ ਦੇ ਨਾਲੋਂ ਪੈਂਤੀ ਪ੍ਰਤੀਸ਼ਤ ਵੱਧ ਮੀਂਹ ਪਿਆ ਹੈ। ਕੁਦਰਤ ਨੇ ਹੜ੍ਹ, ਬਾਰਿਸ਼, ਲੈਂਡਸਲਾਈਡ ਦੇ ਨਾਲ ਹਿਮਾਚਲ ਦੇ ਵਿੱਚ ਤਬਾਹੀ ਮਚਾ ਰੱਖੀ ਹੈ। ਉੱਥੇ ਹੀ ਅੱਜ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਬਿਲਾਸਪੁਰ ਦੀ ਤਹਿਸੀਲ ਸ਼੍ਰੀ ਨੈਣਾ ਦੇਵੀ ਦੇ ਭਾਖੜਾ ਮਾਰਗ ਤੇ ਲੈਂਡਸਲਾਈਡ ਵੇਖਣ ਨੂੰ ਮਿਲੀ। ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ nangal ਭਾਖੜਾ ਨੈਣਾ ਦੇਵੀ ਮਾਰਗ ਉੱਤੇ ਕਈ ਥਾਵਾਂ ਤੇ ਜ਼ਮੀਨ ਖਿਸਕਣ ਦੇ ਮਾਮਲੇ ਦੇਖੇ ਗਏ ਹਨ, ਜਿਸ ਕਾਰਨ ਆਵਾਜਾਈ ਨੂੰ ਥੋੜੀ ਦਿੱਕਤ ਜ਼ਰੂਰ ਆਈ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਮੌਨਸੂਨ ਦੇ ਸਰਗਰਮ ਰਹਿਣ ਦੇ ਕਾਰਨ ਅੱਜ ਐਤਵਾਰ ਸ਼ਾਮ ਨੂੰ ਹੋਏ ਭਾਰੀ ਮੀਂਹ ਦੇ ਕਾਰਨ ਭਾਖੜਾ ਮਾਰਗ ਉੱਤੇ ਛੋਟੇ-ਛੋਟੇ ਨੁਕਸਾਨ ਦੀਆਂ ਕਈ ਘਟਨਾਵਾਂ ਸਾਹਮਣੇ ਆਈਆਂ ਹਨ, ਕਿਉਂਕਿ ਪੰਜ ਤੋਂ ਛੇ ਜਗ੍ਹਾ ਜ਼ਮੀਨ ਖਿਸਕਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਹਨ। ਅਚਾਨਕ ਆਏ ਤੇਜ਼ ਮੀਂਹ ਦੇ ਕਾਰਨ ਪਹਾੜ ਦੀ ਜ਼ਮੀਨ ਖਿਸਕਣ ਦੇ ਕਾਰਨ ਬਹੁਤ ਸਾਰਾ ਮਲਬਾ ਤੇ ਪੱਥਰ ਭਾਖੜਾ ਮੁੱਖ ਮਾਰਗ ਉੱਤੇ ਡਿੱਗ ਗਏ, ਜਿਸ ਕਾਰਨ nangal ਭਾਖੜਾ ਨੈਣਾ ਦੇਵੀ ਮਾਰਗ ਉੱਤੇ ਆਵਾਜਾਈ ਥੋੜੀ ਪ੍ਰਭਾਵਿਤ ਰਹੀ ਹੈ। ਪੱਥਰ ਡਿੱਗਣ ਦੇ ਕਾਰਨ ਆਵਾਜਾਈ ਦੇ ਵਿੱਚ ਵਿਘਨ ਪਿਆ ਤੇ ਯਾਤਰੀਆਂ ਨੂੰ ਹੌਲੀ-ਹੌਲੀ ਗੱਡੀ ਚਲਾਉਣ ਦੇ ਲਈ ਮਜਬੂਰ ਹੋਣਾ ਪਿਆ। Punjab Tv Prime ਦੇ ਲਈ rakeshrana ਦੀ ਰਿਪੋਰਟ।